ਇਹ 1938 ਚ ਬਣਿਆ ਜੀ।
1938 ਦੇ ਵਿੱਚ ਤੁਹਾਡੇ ਦਾਦੇ ਨੇ ਬਣਾਇਆ ਸੀ ਜਾਂ ਪੜਦਾਦੇ ਨੇ ਜੀ?
38 'ਚ, ਹਾਂ। ਪੜਦਾਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, 1938 ਦਾ ਬਣਿਆ ਦਰਵਾਜ਼ਾ ਲੈ ਕੇ ਆਇਆ ਤੁਹਾਡੇ ਲਈ ਤੇ ਬਹੁਤ ਸਾਰੀਆਂ ਜੇ ਕਹਿ ਨਾ ਉਸ ਟਾਈਮ ਦੇ ਮਿਸਤਰੀਆਂ ਦੀਆਂ ਜਿਹੜੀ ਸੋਚ ਹੈ ਕਿਸ ਤਰੀਕੇ ਨਾਲ ਬਣਾਇਆ, ਤੇ ਸਭ ਤੋਂ ਵੱਡੀ ਗੱਲ ਜਿਹੜਾ ਸਰਦਾਰ ਕੁਲਦੀਪ ਸਿੰਘ ਜੀ ਦਾ ਪਰਿਵਾਰ ਹੈ, ਮੇਰੇ ਅਜੀਜ਼ ਮਿੱਤਰ ਬਾਈ ਜਸਮੇਲ ਹੋਰਾਂ ਦਾ ਪਰਿਵਾਰ ਹੈ, ਉਹਨਾਂ ਨੇ ਇਹਨੂੰ ਬਹੁਤ ਤਰੀਕੇ ਨਾਲ ਜੇ ਕਹਿੰਦੇ ਸਾਂਭ ਕੇ ਰੱਖਿਆ। ਇਹਦੀ ਛੱਤ ਤੱਕ 1938 ਦੀ ਬਣੀ ਹੋਈ ਆ, ਜਿੰਨੀਆਂ ਤੁਸੀਂ ਕੰਧਾਂ ਦੇਖ ਰਹੇ ਹੋ ਉਹ 1938 ਦੀਆਂ ਬਣੀਆਂ ਹੋਈਆਂ ਨੇ। ਤੇ ਜ਼ਿਆਦਾਤਰ ਦੋਸਤਾਂ ਨੇ ਅੰਦਾਜ਼ਾ ਲਾਈ ਲਿਆ ਹੋਣਾ, ਜਿਹੜੇ ਵੀ ਮੇਰੇ ਮਿੱਤਰ ਪੁਰਾਣੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਪਹਿਲਾਂ ਦਰਵਾਜ਼ੇ ਹੁੰਦੇ ਸੀਗੇ, ਵੀ ਇਸ ਤਰੀਕੇ ਨਾਲ ਪਹਿਲਾਂ ਜਿਹੜਾ ਮੂਹਰੇ ਬਣਿਆ ਹੁੰਦਾ ਸੀਗਾ ਤੇ ਗਲਾਈ ਹੈ ਜਿਹੜੀ ਸਾਰੀ ਬਿਨਾਂ ਸਰੀਏ ਤੋਂ ਇਹ ਜਿਹੜਾ ਘਰ ਬਣਿਆ ਹੋਇਆ ਹੈਗਾ, ਤੇ ਕੁਛ ਕੰਧਾਂ ਚੂਨੇ ਦੇ ਵਿੱਚ, ਕੁਛ ਮਿੱਟੀ ਦੇ ਨਾਲ ਚਿਣਾਈ ਹੋਈ ਹੋਈ ਹੈ। ਉਹਦੀ ਸਾਰੀ ਜਾਣਕਾਰੀ ਲਵਾਂਗੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਜੇ ਗੱਲ ਕਰੀਏ ਕਿੰਨਾ ਟਾਈਮ ਹੋ ਗਿਆ, ਮਤਲਬ ਕਿਹੜੇ ਸਾਲ ਦੇ ਵਿੱਚ ਇਹ ਬਣਿਆ ਸੀ ਦਰਵਾਜ਼ਾ ਜੀ?
ਇਹ 1938 ਚ ਬਣਿਆ ਜੀ।
1938 ਦੇ ਵਿੱਚ ਤੁਹਾਡੇ ਦਾਦੇ ਨੇ ਬਣਾਇਆ ਸੀ ਜਾਂ ਪੜਦਾਦੇ ਨੇ ਜੀ?
38 'ਚ, ਹਾਂ। ਪੜਦਾਦੇ ਨੇ।
ਕੀ ਨਾਮ ਸੀ ਜੀ ਉਹਨਾਂ ਦਾ?
ਉਹਦਾ ਨਾਂ ਈਸ਼ਰ ਸਿੰਘ ਸੀ।
ਈਸ਼ਰ ਸਿੰਘ।
ਈਸ਼ਰ ਸਿੰਘ।
ਮਤਲਬ ਜੇ ਕਹਿ ਦਈਏ 85 86 ਸਾਲ ਹੋ ਗਏ ਇਸ ਦਰਵਾਜ਼ੇ ਨੂੰ ਬਣਿਆ, ਤੇ ਬੜਾ ਫਿਰ ਸਾਂਭ ਕੇ ਰੱਖਿਆ ਜੀ ਮਤਲਬ।
ਹਾਂ ਹਾਂ ਜੀ, ਹਾਂ ਜੀ। ਹਾਂ, ਸਮਾਂ ਕੇ ਫਿਰ ਬਜ਼ੁਰਗਾਂ ਦੀ ਯਾਦਗਾਰ ਹੈ।
ਠੀਕ ਹੈ ਜੀ।
ਹਾਂ ਜੀ।
ਤੇ ਜੇ ਗੱਲ ਕਰੀਏ ਬਾਪੂ ਜੀ ਉਸ ਟਾਈਮ ਤੇ ਤਾਂ ਪਿੰਡ ਦੇ ਵਿੱਚ ਜਿਵੇਂ ਤੁਹਾਡਾ ਵੀ 47 ਦਾ ਜਨਮ ਹੈ, 60 65 ਤੱਕ ਬਹੁਤ ਸਾਰੇ ਦਰਵਾਜ਼ੇ ਹੋਣਗੇ ਪਿੰਡ ਦੇ ਵਿੱਚ।
ਹਾਂ ਜੀ। ਉਹ ਦਰਵਾਜ਼ੇ ਹੈਗੇ ਸੀ, ਇਸ ਸਟਾਈਲ ਦੇ ਹੈ ਨਹੀਂ ਸੀ।
ਠੀਕ ਹੈ ਜੀ।
ਹਾਂ ਜੀ।
ਠੀਕ ਹੈ ਜੀ।
ਉਹ ਇਹਦਾ ਸਟਾਈਲ ਨਹੀਂ ਸੀ, ਉਹ ਕੱਚੇ ਦਰਵਾਜ਼ੇ ਹੁੰਦੇ।
ਠੀਕ ਹੈ ਜੀ। ਤੇ ਇਹਦੇ ਜਿਹੜੀਆਂ ਕੰਧਾਂ ਨੇ ਬਾਹਰਲੀਆਂ ਉਹ ਚੂਨੇ ਨਾਲ ਚਿਣਾਈ ਹੋਈ ਹੋਈ?
ਚੂਨੇ ਨਾਲ, ਹਾਂ ਜੀ।
ਠੀਕ ਹੈ। ਅੰਦਰਲੀਆਂ ਕੰਧਾਂ ਮਿੱਟੀ ਚਿਣਾਈ।
ਆਹ ਜਿਹੜੇ ਸਾਈਡਾਂ ਵਾਲੀਆਂ ਕੰਧਾਂ ਸੀਗੀਆਂ, ਇਹ ਮਿੱਟੀ ਦੇ ਬਾਅਦ 'ਚ ਪੱਕੀਆਂ ਕਰੀਆਂ ਨੇ।
ਠੀਕ ਹੈ ਜੀ।
ਅਤੇ ਆਹ ਵੀ ਚੂਨੇ 'ਚ, ਆਹ ਵੀ ਚੂਨੇ 'ਚ, ਉਹ ਵੀ ਚੂਨੇ 'ਚ।
ਠੀਕ ਹੈ ਜੀ। ਜੀ। ਤੇ ਜਿਵੇਂ ਬਾਪੂ ਜੀ ਗੱਲ ਕਰੀਏ 100 ਸਾਲ ਪੁਰਾਣਾ ਹੋ ਗਿਆ, ਮੀਂਹ ਹਨੇਰੀਆਂ ਮਤਲਬ ਬਹੁਤ ਸਾਰੇ ਮੌਸਮ ਚੇਂਜ ਹੋਏ ਨੇ ਆਉਂਦੇ, ਤੇ ਕੋਈ ਦਿੱਕਤ ਨਹੀਂ ਕਦੇ ਛੱਤ ਛੁੱਤ?
ਹਾਂਜੀ ਹਾਂਜੀ ਹਾਂਜੀ। ਭੋਰਾ ਵੀ ਨਹੀਂ, ਭੋਰਾ ਵੀ ਡਰ ਹੀ ਨਹੀਂ।
ਠੀਕ ਹੈ ਜੀ।
ਹਾਂ ਜੀ।
ਤੇ ਲਓ ਵੀ ਦੋਸਤੋ ਆ ਜਾਓ ਵੀ ਅੰਦਰ। ਜੇ ਆਪਾਂ ਅੰਦਰ ਦੀ ਗੱਲ ਕਰੀਏ, ਇਹ ਜਿਹੜਾ ਲੱਕੜ ਮੈਂ ਦੇਖ ਰਿਹਾ ਜੀ ਸਿਉਣੇ ਰੰਗਾ ਰੰਗ ਕੀਤਾ ਹੋਇਆ, ਇਹ ਵੱਡੇ ਦਰਵਾਜ਼ੇ ਤੇ ਲੱਕੜਾਂ ਲੱਗੇ ਹੁੰਦੇ ਜੀ?
ਹਾਂਜੀ ਹਾਂਜੀ। ਇਹ ਲੱਕੜ ਦੇ ਤਖਤੇ ਲੱਗੇ ਸੀ ਜਦੋਂ, ਲੱਕੜ ਦੇ।
ਠੀਕ ਹੈ ਜੀ। ਉਹਦੀ ਚੂਲ ਆ ਗਈ ਇਹ ਜੇ ਕਹਿ ਦਈਏ।
ਹਾਂ, ਉਹਦੇ ਚੂਲਾ। ਹਾਂ ਜੀ।
ਠੀਕ ਹੈ ਜੀ। ਲਓ ਵੀ ਦੋਸਤੋ ਵਿੱਚੇ ਕੰਧ ਤੇ ਫਿੱਟ ਕੀਤੀਆਂ ਹੋਈਆਂ ਵੀ ਮਿਸਤਰੀਆਂ ਦੀ ਕਾਰੀਗਰੀ ਦੇਖੋ ਤੁਸੀਂ ਕਿੰਨੀ ਕਮਾਲ ਦੀ ਸੀਗੀ।
ਹਾਂ ਜੀ। ਹਾਂ ਜੀ।
ਇਸ ਤੋਂ ਬਾਅਦ ਬਾਪੂ ਜੀ ਗੱਲ ਕਰੀਏ, ਇੱਧਰ ਮੈਂ ਦੇਖ ਰਿਹਾ ਵੀ ਖੁਰਲੀਆਂ ਮਤਲਬ ਮੱਝਾਂ ਵਾਸਤੇ ਹੁੰਦੀਆਂ ਜਾਂ ਘੋੜਿਆਂ ਵਾਸਤੇ?
ਹਾਂ। ਨਹੀਂ, ਇਹ ਘੋੜਿਆਂ ਵਾਸਤੇ ਜੀ।
ਠੀਕ ਹੈ ਜੀ।
ਇਹ ਵੀ ਘੋੜਿਆਂ ਵਾਸਤੇ, ਆਹ ਵੀ ਘੋੜਿਆਂ ਵਾਸਤੇ।
ਠੀਕ ਹੈ ਜੀ। ਇਹ ਮਤਲਬ ਮੇਨ ਦਰਵਾਜ਼ੇ 'ਚ ਬੰਨੇ ਹੁੰਦੇ ਘੋੜੇ ਉਦੋਂ।
ਹਾਂ, ਘੋੜੇ ਇੱਥੇ ਬੰਨੇ ਹੁੰਦੇ।
ਇਹ ਮਤਲਬ ਤੁਸੀਂ ਆਪਦੀ ਉਮਰ 'ਚ ਦੇਖੀਆਂ ਚੀਜ਼ਾਂ?
ਨਾ ਨਾ, ਇਹ ਮੇਰੀ ਜਗ੍ਹਾ ਤੋਂ ਪਹਿਲਾਂ।
ਠੀਕ ਹੈ ਜੀ।
ਹਾਂ ਹਾਂ ਹਾਂ, ਪਹਿਲਾਂ।
ਅੰਗਰੇਜ਼ਾਂ ਦੇ ਟਾਈਮ ਤੋਂ ਪਹਿਲਾਂ ਹੁੰਦੇ ਸੀ। ਠੀਕ ਹੈ ਜੀ।
ਹਾਂ ਜੀ।
ਆ ਜਾਓ ਅੱਗੇ ਚੱਲਦੇ ਹਾਂ ਬਾਪੂ ਜੀ। ਤੇ ਇੱਕ ਚੀਜ਼ ਦੋਸਤੋ ਹੋਰ ਦੱਸਣੀ ਆ ਵੀ ਬੇਨਤੀ ਵੀ ਕਰਦੇ ਆ ਵੀ ਜੇ ਕਿਸੇ ਕੋਲ ਵੀ ਕੋਈ ਪੁਰਾਣਾ ਜੇ ਅੱਜ ਵੀ ਕੋਈ ਹੈਗਾ, ਚਾਹੇ ਇੱਕ ਕਮਰਾ ਰਹਿੰਦਾ ਚਾਹੇ ਦਰਵਾਜ਼ਾ ਰਹਿੰਦਾ, ਉਹਨੂੰ ਸਾਂਭ ਲਿਓ ਜਿਵੇਂ ਇਸ ਪਰਿਵਾਰ ਨੇ ਸਾਂਭਿਆ, ਵੀ ਕਾਬਲੇ ਤਾਰੀਫ ਕੰਮ ਕੀਤਾ ਹੋਇਆ।
ਹਾਂ ਹਾਂ ਜੀ। ਹਾਂ ਹਾਂ ਜੀ। ਹਾਂ
ਇਸੇ ਨੂੰ ਇੱਕ ਆਪਣੇ ਘਰ ਦਾ ਵੀ ਰੂਪ ਦਿੱਤਾ ਵੀ ਪਹਿਲਾਂ ਇੱਕ ਇਹ ਦਰਵਾਜ਼ੇ ਦੇ ਤਰ੍ਹਾਂ ਸੀਗਾ, ਇਹਨੂੰ ਮੋਡੀਫਾਈ ਕਰਕੇ।
ਹਾਂ ਜੀ। ਹਾਂ ਛੱਤ
ਬਾਪੂ ਜੀ ਹੁਣ ਗੱਲ ਕਰੀਏ ਛੱਤ ਦੀ, ਛੱਤ ਬਹੁਤ ਵੱਖਰੀ ਆ, ਕਿਹੜੀ ਲੱਕੜ ਹੈ ਤੇ ਇਹ ਜਿਹੜੇ ਮਤਲਬ ਸ਼ਤੀਰ ਮੈਂ ਦੇਖ ਰਿਹਾ ਕਿਵੇਂ ਮਤਲਬ ਲਿਆਉਂਦੇ, ਉਦੋਂ ਕਿਹੜਾ ਟਰੈਕਟਰ ਹੁੰਦੇ ਹੋਣਗੇ ਜੀ?
ਹਾਂਜੀ। ਨਹੀਂ ਨਹੀਂ, ਗੱਡਿਆਂ 'ਤੇ ਆਈ ਹੈ ਜੀ ਇਹ।
ਠੀਕ ਹੈ ਜੀ,
ਪਿੱਛੋਂ ਰੇਲ ਗੱਡੀ 'ਤੇ ਆਈ ਹੈ ਬਲਾਡਿਓ, ਜਗਾਧਰੀ ਤੋਂ ਰੇਲ ਗੱਡੀ ਤੱਕ।
ਠੀਕ ਹੈ ਜੀ, ਠੀਕ ਹੈ ਜੀ।
ਲੱਕੜੇ ਹਿਮਾਚਲ ਚੋਂ ਆਈ ਹੈ,
ਹਿਮਾਚਲ ਤੋਂ ਫਿਰ ਜਗਾਧਰੀ ਤੱਕ ਕਿਵੇਂ ਆਈ?
ਜਗਾਧਰੀ ਤੱਕ ਆਈ ਹੈ ਜੀ, ਜਮਨਾ 'ਚ।
ਅੱਛਾ, ਨਦੀ ਵਿੱਚ ਦੀ ਆਈ ਹੈ ਜੀ।
ਨਦੀ ਵਿੱਚ ਦੀ ਆਈ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹ ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ, ਜਿਹੜਾ ਤਾਂ ਮਤਲਬ ਆਪਾਂ ਗਾਡਰ ਵੀ ਨਹੀਂ ਦੇਖਿਆ ਹੋਣਾ ਜਿੱਡਾ ਇਹ ਸ਼ਤੀਰ ਹੈਗਾ। ਤੇ ਇਹ ਸਾਰਾ ਚੀਲ ਦੀ ਲੱਕੜ ਹੈ ਜੀ।
ਇਹ ਜਿਹੜਾ ਗੱਡ ਆਹ ਚ ਲੱਠਾ ਹੈ ਨਾ, ਪਟਿਆਲੇ ਵਾਲੇ ਜਿਹੜੇ ਜੋੜੀਆਂ ਬਣਾਉਂਦੇ ਨੇ, ਉਹ ਮੇਰੇ ਕੋਲੇ ਆ ਕੇ ਦੇ ਵੀ ਤੁਹਾਨੂੰ ਅਸੀਂ ਆਹ ਲਾਹ ਕੇ ਲੈ ਜਾਂਦੇ ਹਾਂ, ਟਾਟੇ ਦਾ ਗੱਡਰ ਜਿਹੜਾ ਇਹੋ ਜਿਹਾ ਮਰਜ਼ੀ ਕਹੋ ਉਹ ਜਿਹਾ ਚੜਾ ਦਿਆਂਗੇ।
ਹਾਂਜੀ,
ਮੈਂ ਦਿੱਤਾ ਨਹੀਂ, ਮੈਂ ਬਜ਼ੁਰਗਾਂ ਦੀ ਯਾਦਗਾਰ ਖੋਂਦਾ ਨਹੀਂ।
ਠੀਕ, ਕਿਆ ਬਾਤ ਹੈ ਜੀ।
ਹਾਂਜੀ।
ਮਤਲਬ ਉਹ ਕਹਿੰਦੇ ਅਸੀਂ ਲੋਹੇ ਵਾਲਾ ਗਾਡਰ ਜਿਹੜਾ ਮਰਜ਼ੀ ਲਵਾ ਲਓ।
ਗੱਡਰ ਜਿਹੜਾ ਮਰਜ਼ੀ ਟਾਟੇ ਦਾ ਜਿੰਨਾ ਮਰਜ਼ੀ ਮੋਟਾ ਲੈ ਜਾਓ, ਉਹ ਚੜਾ ਦਿੰਦੇ ਅਸੀਂ, ਆਪੇ ਲਾ ਲਾਂਗੇ, ਆਪੇ ਚੜਾ ਦਿਆਂਗੇ। ਮੈਂ ਜਵਾਬ ਦਿੱਤਾ ਉਹਨਾਂ ਨੂੰ।
ਠੀਕ ਹੈ ਜੀ, ਉਹੀ ਗੱਲ ਹੈ ਜੀ, ਬਜ਼ੁਰਗਾਂ ਦੀ ਆਪਣੀ ਜੜ੍ਹਾਂ ਨੂੰ ਨਹੀਂ ਭੁੱਲਣਾ ਚਾਹੀਦਾ ਜੀ।
ਹਾਂ, ਨਾ ਨਾ, ਉਹ ਯਾਦਗਾਰ ਖੋਂਦੇ ਨਹੀਂ ਸੀ ਜੀ।
ਤੇ ਜਿਹੜੀ ਬਾਪੂ ਜੀ ਛੱਤ ਆ ਗਈ, ਜਿਵੇਂ ਆਹ ਛੋਟੇ ਗਾਡਰ ਆ ਗਏ ਤੇ ਉੱਪਰ ਛੱਤ ਆ ਗਈ, ਇਹ ਲੱਕੜ ਦੀ ਹੈ ਵੀ ਉਦੋਂ?
ਹਾਂ ਹਾਂਜੀ, ਇਹ ਲੱਕੜ ਦੀ ਆਈ। ਹਾਂਜੀ, ਇਹ ਲੱਕੜ।
ਠੀਕ ਹੈ ਜੀ। ਤੇ ਇੱਕ ਇਹਦੇ ਵਿੱਚ ਛੋਟੀਆਂ ਛੋਟੀਆਂ ਫੱਟੀਆਂ ਲੱਗੀਆਂ ਹੋਈਆਂ, ਉਹ ਕੀ ਲੱਗਿਆ ਹੋਇਆ ਜੀ?
ਇਹ ਮਤਲਬ ਵੀ ਜਿਹੜੀ ਫੱਟੀ ਦੀ ਬਿਲ ਹੈ ਉਹ ਖਤਮ ਕਰੀਏ, ਉੱਤੋਂ ਰੇਤਾ ਨਾ ਆਵੇ, ਪਾਣੀ ਨਾ ਆਵੇ।
ਠੀਕ ਹੈ ਜੀ, ਮਤਲਬ ਉਹਨੂੰ ਕਵਰ ਕੀਤਾ ਹੋਇਆ ਜੀ।
ਹਾਂਜੀ ਹਾਂਜੀ
ਤੇ ਇੱਕ ਬਾਪੂ ਜੀ ਮੈਂ ਆਹ ਦੇਖ ਰਿਹਾ ਸਿਉਣੇ ਰੰਗਾ, ਇਹ ਤੇ ਰੰਗ ਜੇ ਤਾਂ ਹੁਣ ਤੁਸੀਂ ਕੀਤੇ ਹੋਏ ਨੇ, ਇਹ ਕੀ ਲੱਗਿਆ ਪੱਖੇ ਦੇ ਉੱਪਰ?
ਹਾਂਜੀ
ਵੈਸੇ ਤਾਂ ਪੱਖਾ ਵੀ ਆਪਣਾ ਬਹੁਤ ਪੁਰਾਣਾ ਹੈਗਾ, ਤੇ ਉਹ ਉੱਪਰ ਕੀ ਲੱਗਿਆ ਹੋਇਆ ਜੀ?
ਹਾਂਜੀ। ਉਹਦੇ ਉੱਤੇ ਬੁੜੀਆਂ ਦਾ ਬਣਾ ਕੇ ਨਾ ਪੱਖਾ, ਥੱਲੇ ਡੰਡਾ ਜਿਹਾ ਪਾਇਆ ਹੁੰਦਾ ਅਤੇ ਉਹਦੇ ਉੱਤੋਂ ਦੀ ਰੱਸੀ ਪਾ ਕੇ ਇੱਥੇ ਕੁੰਡਾ ਇਹਦੇ 'ਚ ਬਾਲੇ 'ਚ ਇੱਥੇ।
ਠੀਕ ਹੈ ਜੀ। ਅੱਛਾ ਜੀ, ਆਹ ਉਹ ਕੁੰਡਾ ਹੈਗਾ ਜੀ।
ਹਾਂਜੀ।
ਠੀਕ ਹੈ ਜੀ,
ਉਹ ਇੱਕ ਜਣਾ ਬੈਠਾ ਫਿਰ ਇੱਥੋਂ ਖਿੱਚੀ ਜਾਂਦਾ, ਸਾਰੇ ਪਰਿਵਾਰ ਨੂੰ ਹਵਾ ਆਈ ਜਾਂਦੀ।
ਠੀਕ ਹੈ ਜੀ।
ਕੂਲਰ ਦਾ ਕੰਮ ਕਰਦਾ ਸੀ।
ਤੇ ਉਦੋਂ ਜੰਨਾਂ ਵਗੈਰਾ ਵੀ ਆਉਂਦੀਆਂ ਹੋਣਗੀਆਂ?
ਬਰਾਤਾਂ ਮੰਗ ਕੇ ਲੈਂਦੀਆਂ ਦਰਵਾਜ਼ੇ ਨੂੰ ਵੀ ਅਸੀਂ ਇਹ ਜਿਹਾ 'ਚ ਰਹਿਣਾ ਹੈ।
ਅੱਛਾ ਜੀ,
ਇੱਕ ਉੱਪਰ ਚੁਬਾਰਾ ਸੀ ਵੀ ਇਹ ਚੁਬਾਰਾ ਅਤੇ ਦਰਵਾਜ਼ੇ 'ਚ ਅਸੀਂ ਸਾਡਾ ਤਾਰਾ ਉਰੇ ਦਿਓ।
ਠੀਕ ਹੈ ਜੀ।
ਹਾਂਜੀ
ਮਤਲਬ ਮੇਨ ਡਿਮਾਂਡ ਹੁੰਦੀ ਉਹ ਟਾਈਮਾਂ ਤੇ। ਅੱਜ ਕੱਲ੍ਹ ਤਾਂ ਚਲੋ ਪੈਲਸਾਂ 'ਚ ਵਿਆਹ ਹੋਣ ਲੱਗ ਗਏ, ਪਰ ਉਦੋਂ ਕਹਿੰਦੇ ਪਿੰਡਾਂ 'ਚ ਹੀ ਰਹਿੰਦੀ ਹੁੰਦੀ ਬਰਾਤ, ਇੱਕ ਦਿਨ, 2 ਦਿਨ, 3 ਦਿਨ, ਤਾਂ ਉਦੋਂ ਮੰਗਦੇ ਵੀ ਭਾਈ ਮੇਨ ਆਹ ਸਾਨੂੰ ਦਰਵਾਜ਼ਾ ਚਾਹੀਦਾ।
ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂਜੀ। ਮੈਂ ਚਾਹੀਦਾ। ਹਾਂਜੀ ਹਾਂ
ਠੀਕ ਹੈ ਜੀ। ਤੇ ਹੁਣ ਜੇ ਗੱਲ ਕਰੀਏ, ਬਾਈ ਆਪਣੇ ਨਾਲ ਜਸਮੇਲ ਵੀ ਹੈਗਾ। ਬਾਈ ਜਸਮੇਲ ਜੀ, ਬਾਪੂ ਹੋਰਾਂ ਨੇ ਤਾਂ ਸਾਰਾ ਦੱਸਿਆ ਵੀ ਕਿਸ ਤਰੀਕੇ ਨਾਲ ਕਿਹੜੀ ਚੀਜ਼ ਕੀ ਕੰਮ ਆਉਂਦੀ ਸੀ। ਤੇ ਇਹਨੂੰ ਹੁਣ ਆਪਾਂ ਮੋਡੀਫਾਈ ਪਹਿਲਾਂ ਤਾਂ ਕਰਵਾਇਆ ਕਿੰਨਾ ਤੋਂ, ਤੇ ਕੀ ਕੀ ਇਹਦੇ ਵਿੱਚ ਹੁਣ ਆਪਾਂ ਐਡ ਕੀਤਾ, ਕੋਈ ਕੰਧ ਢਾਈ, ਕੋਈ ਛੱਤ ਚੇਂਜ ਕੀਤੀ?
ਇਹ ਬਾਈ ਜੀ ਆਪਣੇ ਇੱਕ ਮਿੱਤਰ ਨੇ ਗੁਰਜੀਤ ਸਿੰਘ ਠੇਕੇਦਾਰ ਜੀ ਮਾਨਸਾ ਤੋਂ, ਬਹੁਤ ਕਲੋਜ ਮਿੱਤਰ ਆਪਣੇ, ਉਹਨਾਂ ਨੇ ਮਤਲਬ ਇਹ ਸਾਰਾ ਮੋਡੀਫਾਈ ਕੀਤਾ, ਹਰੇਕ ਚੀਜ਼ ਉਹਨਾਂ ਨੇ ਆਪਦੇ ਹਿਸਾਬ ਨਾਲ।
ਜੀ। ਹਾਂਜੀ, ਠੀਕ ਹੈ। ਕੋਈ ਬਾਈ ਛੱਤ ਬਦਲੀ ਕਿਤੋਂ ਆਪਾਂ, ਜਾਂ ਕੋਈ ਕੰਧ, ਜਿਵੇਂ ਆ ਮੈਂ ਦੇਖ ਰਿਹਾ ਵੱਡੇ ਵੱਡੇ ਪਿੱਲਰ ਇੱਟਾਂ ਦੇ ਬਣੇ ਹੋਣਗੇ ਤਾਂ?
ਨਹੀਂ, ਛੱਤ ਨਹੀਂ ਬਦਲੀ, ਆਪਾਂ ਇਹਨੂੰ ਮਤਲਬ ਪਲਸਤਰ ਕੀਤਾ।
ਠੀਕ ਹੈ,
ਪਹਿਲਾਂ ਇਹ ਪਲਸਤਰ ਨਹੀਂ ਸੀਗਾ, ਪਲਸਤਰ ਕਰਕੇ ਪੇਂਟ ਕੀਤਾ, ਮਤਲਬ ਹੋਰ ਜਿਵੇਂ ਕਲਰ ਹੋ ਗਿਆ, ਛੱਤ ਨੂੰ ਕਲਰ ਕਰਿਆ, ਉਹ ਚੀਜ਼ ਹੋ ਗਈ।
ਠੀਕ ਹੈ ਜੀ, ਠੀਕ ਹੈ ਜੀ, ਜੀ ਠੀਕ ਹੈ ਜੀ। ਤੇ ਬਾਈ ਇੱਕ ਚੀਜ਼ ਹੋਰ ਦਿਖਾ ਦਈਏ ਇੱਧਰ ਅੱਗੇ, ਮੈਨੂੰ ਲੱਗਦਾ ਵੀ ਜਿਵੇਂ ਪਹਿਲਾਂ ਹੁੰਦਾ ਸੀ ਨਾ ਵੀ ਮੇਨ ਡੋਰ ਆ ਗਿਆ ਜਿਹੜਾ ਇੱਥੋਂ ਤੱਕ, ਜੇ ਕਹਦੀਏ ਪਸ਼ੂਆਂ ਲਈ ਲੈ ਲਈਏ ਜਾਂ ਦੋਸਤ ਮਿੱਤਰ ਇੱਧਰ ਬੈਠਣ ਵਾਸਤੇ ਲੈ ਲਈਏ, ਹਨਾ ਬਾਪੂ?
ਹਾਂਜੀ।
ਉਹ ਉੱਥੇ ਇੱਕ ਦਰਵਾਜ਼ਾ ਹੋਰ ਹੁੰਦਾ ਵੀ ਅੱਗੇ ਪਰਿਵਾਰ ਲਈ ਵੀ?
ਉਹ ਸਵਾਤ ਹੁੰਦੀ ਅੱਗੇ ਜੀ।
ਠੀਕ ਹੈ ਜੀ।
ਠੀਕ, ਉਹ ਜਿੱਥੇ ਆਪਾਂ ਲੱਗੇ ਨਾ ਆਪਣਾ ਉਹ ਕੱਪੜਾ, ਉੱਥੇ ਬਹੁਤ ਵੱਡੀ ਸਵਾਤ ਹੁੰਦੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਸਾਰਾ ਪਰਿਵਾਰ ਪਿੱਛੇ ਆ ਰਿਹਾ।
ਅੱਗੇ ਮਤਲਬ ਆਪਣਾ ਸਾਰਾ ਪਰਿਵਾਰ ਰਹਿੰਦਾ ਸੀ, ਜਿਵੇਂ ਇੱਧਰ ਦੋਸਤ ਮਿੱਤਰ ਆਏ ਆ ਜਾਂ ਆਪਣੇ ਪਸ਼ੂ ਨੇ, ਉਹ ਇੱਥੋਂ ਤੱਕ ਸਿਸਟਮ ਰਹਿੰਦਾ ਸੀਗਾ ਜੀ।
ਹਾਂ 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 ਜੀ, ਹਾਂ ਜੀ। ਪਸ਼ੂ ਵੀ ਬਾਹਰ ਰਹਿੰਦੇ ਸੀ ਇੱਧਰਲੇ ਪਾਸੇ ਅਤੇ ਇਹ ਕਿੱਥੇ ਘੋੜੇ ਰਹਿੰਦੇ ਸੀ ਇਕੱਲੇ ਬਸ।
ਠੀਕ ਹੈ ਜੀ। ਇੱਥੇ ਇਕੱਲੇ ਘੋੜੇ ਹੁੰਦੇ ਸੀ।
ਹਾਂ ਜੀ।
ਠੀਕ ਹੈ ਜੀ। ਤੇ ਬਾਈ ਜਸਮੇਲ ਹੁਣ ਜੇ ਗੱਲ ਕਰੀਏ, ਬਾਪੂ ਜੀ ਬਹੁਤ ਬਹੁਤ ਧੰਨਵਾਦ ਤੇ ਬਹੁਤ ਵਧੀਆ ਤੁਸੀਂ ਸਾਂਭ ਸੰਭਾਲ ਕੀਤੀ ਹੋਈ ਆ ਤੇ ਰੱਬ ਉਮਰਾਂ ਲੰਮੀਆਂ ਕਰੇ ਤੁਹਾਡੀਆਂ, ਕਿਉਂਕਿ ਬਜ਼ੁਰਗਾਂ ਦੀ ਯਾਦ ਨੂੰ ਤੁਸੀਂ ਸਾਂਭ ਕੇ ਰੱਖਿਆ ਹੈਗਾ, ਕਿਉਂਕਿ ਹਰ ਕੋਈ ਕਹਿੰਦਾ ਹੁੰਦਾ ਚਾਰ ਪੈਸਿਆਂ ਲਈ ਚੀਜ਼ ਵੇਚ ਦਿੰਦੇ ਲੋਕ ਜਾਂ ਢਾਹ ਦਿੰਦੇ ਨੇ।
ਅੱਛਾ ਜੀ। ਹਾਂ ਹਾਂ ਜੀ, ਹਾਂ ਜੀ। ਚਲੋ ਜੀ। ਨਹੀਂ ਨਹੀਂ, ਸਾਹ ਸਾਂਭਿਆ। ਹਾਂ, ਨਾ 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 ਨਾ
ਤੇ ਵੈਸੇ ਤੁਹਾਨੂੰ ਕਿਹਾ ਵੀ ਹੋਣਾ ਤੁਹਾਡੇ ਦੋਸਤਾਂ ਮਿੱਤਰਾਂ ਵੀ ਢਾਹ ਕੇ ਯਾਰ ਨਵਾਂ ਘਰ ਪਾ ਲਓ।
ਨਹੀਂ, ਮੈਂ ਕਿਸੇ ਨੇ ਕਿਹਾ ਨਹੀਂ ਮੈਨੂੰ, ਨਾ ਕਿਹਾ ਨਹੀਂ।
ਠੀਕ ਹੈ ਜੀ। ਸਾਰਿਆਂ ਨੇ ਮਤਲਬ ਇਹੀ ਕਿਹਾ ਵੀ ਰੱਖੋ ਸਾਂਭ ਕੇ।
ਨਾ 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 ਨਾ, ਜਿਹੜਾ ਜਿਹੜਾ ਕੋਈ ਵੀ ਆ ਕੇ ਦੇਖਦਾ ਸੀ, ਇਹ ਤਾਂ ਕਈ ਸ਼ੂਟਿੰਗਾਂ ਵੀ ਲੱਗੇ ਫਿਲਮਾਂ ਵਾਲੇ, ਅਤੇ ਵੀ ਇਹ ਚੀਜ਼ ਸਾਂਭਣ ਵਾਲੀ ਚੀਜ਼ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ।
ਜੀ ਚਲੋ ਬਹੁਤ ਵਧੀਆ ਬਾਪੂ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ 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 ਹਾਂ।
ਤੇ ਬਾਈ ਜਸਮੇਲ ਹੁਣ ਜੇ ਗੱਲ ਕਰੀਏ ਨਾ ਅੱਜ ਦੀ ਜਿਹੜੀ ਨਵੀਂ ਜੇ ਕਹਿ ਦਈਏ ਪਨੀਰੀ ਆ ਜਾਂ ਨਵੇਂ ਮੁੰਡੇ ਨੇ, ਉਹ ਇਹੀ ਚੀਜ਼ ਤੇ ਵੱਧ ਫੋਕਸ ਕਰਦੇ ਨੇ ਵੀ ਯਾਰ ਮਾਡਰਨ ਜਿਵੇਂ ਅਸੀਂ ਘਰ ਵੀ ਦਿਖਾਉਣੇ ਆ ਵੀ ਬਸ ਪੁਰਾਣਾ ਬਜ਼ੁਰਗਾਂ ਹਟਾ ਦਿਓ ਵੀ ਨਵੀਂ ਚੀਜ਼ ਬਣਾ ਲਈਏ। ਤੁਸੀਂ ਇਹਨੂੰ ਹੁਣ ਅੱਗੇ ਇਸੇ ਦਰਵਾਜ਼ੇ ਦੇ ਨਾਲ ਆਪਣਾ ਘਰ ਵੀ ਬਣਾ ਲਿਆ ਪ੍ਰੋਪਰ, ਉਹ ਕੀ ਕੀ ਚੀਜ਼ਾਂ ਐਡ ਕੀਤੀਆਂ ਆਪਾਂ ਬਾਈ?
ਬਾਈ ਜੀ, ਇਹਦੇ ਵਿੱਚ ਆਪਾਂ ਇੱਕ ਤਾਂ ਮਤਲਬ ਕਿਚਨ ਐਡ ਕੀਤੀ ਆ, ਇੱਕ ਰੂਮ, ਇੱਕ ਨਾਲ ਉੱਧਰ ਬਾਥਰੂਮ ਰੂਮ ਦੇ ਨਾਲ ਹੀ ਅਟੈਚ ਆ।
ਠੀਕ ਹੈ ਜੀ। ਇਹ ਰੂਮ ਪਹਿਲਾਂ ਹੀ ਸੀ ਬੈਠਕ?
ਇਹ ਰੂਮ ਪਹਿਲਾਂ ਦਾ ਬਣਿਆ ਹੋਇਆ, ਇਹਨੂੰ ਆਪਾਂ ਥੋੜ੍ਹਾ ਜਿਹਾ ਵੱਡਾ ਕਰ ਲਿਆ, ਇਹ ਪਹਿਲਾਂ ਥੋੜ੍ਹਾ ਛੋਟਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਹ ਵੀ ਮਤਲਬ ਪੁਰਾਣਾ ਬਣਿਆ ਹੋਇਆ। ਇਹਨੂੰ ਆਪਾਂ ਵੈਸੇ 2014 ਦੇ 15 ਦੇ ਵਿੱਚ ਮੋਡੀਫਿਕੇਸ਼ਨ ਕੀਤੀ ਆ ਸਾਰੀ ਇਹਦੀ।
ਠੀਕ ਹੈ ਜੀ।
ਇਹਨੂੰ ਦੋ ਤਿੰਨ ਵਾਰੀ ਆਪਾਂ ਕਲਰ ਕਰਵਾਤਾ ਅਤੇ ਹੁਣ ਮੈਂ ਮਤਲਬ ਕਲਰ ਕਰਵਾਇਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੋਸਤੋ ਮਤਲਬ ਇਹ ਬਾਈ ਗਰਮੀਆਂ 'ਚ ਫਿਰ ਠੰਡਾ ਵੀ ਪੂਰਾ ਰਹਿੰਦਾ ਹੋਣਾ।
ਇਹ ਠੰਡਾ ਪੂਰਾ, ਹਾਂ।
ਠੀਕ ਹੈ ਜੀ। ਤੇ ਇੱਧਰ ਇੱਕ ਚੀਜ਼ ਹੋਰ ਦਿਖਾ ਦਈਏ ਦੋਸਤੋ ਵੀ ਬਾਈ ਕਹਿੰਦਾ ਨਾ ਜੀ, ਨਾਲੇ ਤਾਂ ਦਰਵਾਜ਼ੇ ਦੀ ਜਿਹੜੀ ਮਜ਼ਬੂਤੀ ਵੱਧ ਗਈ, ਕਿਉਂਕਿ ਇਹ ਨਵਾਂ ਇੱਧਰੋਂ ਐਡ ਕੀਤਾ, ਵੈਸੇ ਤਾਂ ਮਜ਼ਬੂਤੀ ਵਾਲਾ ਉੱਧਰ ਕੋਈ ਟੈਨਸ਼ਨ ਹੈ ਨਹੀਂ ਗੀ, ਪਰ ਆਹ ਕਿਚਨ ਤੇ ਇੱਕ ਰੂਮ ਆਪਾਂ ਐਡ ਕਰਤਾ।
ਇਹ ਆਪਾਂ ਨਾਲ ਐਡ ਕਰਿਆ। ਹਾਂਜੀ ਹਾਂਜੀ। ਇਹ ਕਿਚਨ ਇੱਧਰ, ਇਹ ਮਤਲਬ ਵਿੱਚ ਦੀ ਲਾਂਘਾ ਛੱਡ ਲਿਆ, ਹਵਾਦਾਰ ਦਰਵਾਜ਼ੇ ਦੇ ਸੇਮ।
ਠੀਕ ਹੈ ਜੀ। ਠੀਕ ਹੈ ਜੀ। ਤੇ ਲਓ ਵੀ ਦੋਸਤੋ, ਜਿਹੜੀ ਮੇਨ ਗੱਲ ਹੁੰਦੀ ਵੀ ਆਪਾਂ ਕਹਿ ਦਿੰਦੇ ਨਾ ਵੀ ਪੁਰਾਣੇ ਨੂੰ ਤਾਂ ਆਪਾਂ ਹੀ ਰੱਖਾਂਗੇ, ਅੱਡ ਰੱਖਾਂਗੇ ਜਾਂ ਨਵਾਂ ਬਣਾਉਣਾ ਪਊਗਾ, ਪਰ ਜੇ ਆਪਾਂ ਥੋੜ੍ਹਾ ਜਿਹਾ ਦਿਮਾਗ ਲਾ ਲਈਏ ਘੱਟ ਖਰਚੇ ਦੇ ਵਿੱਚ, ਨਾਲੇ ਤਾਂ ਆਪਣੇ ਬਜ਼ੁਰਗਾਂ ਦੀ ਜਿਹੜੀ ਨਿਸ਼ਾਨੀ ਆਪਾਂ ਉਹਨੂੰ ਸਾਂਭ ਸੰਭਾਲ ਕਰ ਸਕਦੇ ਹਾਂ, ਨਾਲੇ ਉਸੇ ਨੂੰ ਆਪਣੇ ਘਰ ਦਾ ਰੂਪ ਦੇ ਸਕਦੇ ਹਾਂ, ਕਿਉਂਕਿ ਇੰਨਾ ਮੇਰੇ ਹਿਸਾਬ ਨਾਲ ਇੰਨਾ ਏਰੀਆ ਇੱਕ ਨੋਰਮਲ ਪਰਿਵਾਰ ਲਈ ਬਹੁਤ ਜ਼ਿਆਦਾ ਹੁੰਦਾ।
ਹਾਂਜੀ,
ਇੱਦੋਂ ਵੱਧ ਆਪਾਂ ਨੂੰ ਮੈਨੂੰ ਲੱਗਦਾ ਕੋਈ ਖਾਸ ਲੋੜ ਪੈਂਦੀ ਨਹੀਂ। ਉਹ ਛੱਤ ਨੂੰ ਤਾਂ ਆਪਾਂ ਚਾਹੇ 10 ਮੰਜ਼ਲੀ ਕੋਠੀ ਛੱਤ ਲਈ।
ਸਹੀ ਗੱਲ ਆ।
ਜੀ। ਤੇ ਹੋਰ ਮਤਲਬ ਜਿਵੇਂ ਦੋਸਤ ਮਿੱਤਰ ਆਉਂਦੇ ਹੋਣਗੇ, ਕੀ ਕਹਿੰਦੇ ਨੇ ਵੀ ਜਾਂ ਬਾਪੂ ਰਹੇ ਦੋਸਤ ਆਉਂਦੇ ਰਹਿੰਦੇ ਆ?
ਬਹੁਤ ਪਸੰਦ ਕਰਦੇ ਆ ਜੀ, ਤੇ ਜਿਹੜੇ ਵੀ ਬੰਦੇ ਇੱਥੇ ਆਉਂਦੇ ਆ ਉਹਨਾਂ ਲੱਗਦਾ ਵੀ ਸਾਡਾ ਤਾਂ ਜੀ ਇੱਥੇ ਆ ਕੇ ਲੱਗਦਾ, ਜਾਣ ਨੂੰ ਦਿਲ ਨਹੀਂ ਕਰਦਾ।
ਠੀਕ ਹੈ। ਠੀਕ ਹੈ ਜੀ। ਤੇ ਲਓ ਵੀ ਦੋਸਤੋ, ਤੁਸੀਂ ਵੀ ਦੱਸਿਓ ਵੀ ਬਾਪੂ ਹੋਰਾਂ ਦੀ ਸੋਚ ਵੀ ਜਿਨ੍ਹਾਂ ਨੇ ਇਹ ਦਰਵਾਜ਼ਾ ਸਾਂਭ ਸੰਭਾਲ ਕੇ ਰੱਖਿਆ, ਤੇ ਫਿਰ ਬਾਈ ਜਸਮੇਲ ਹੋਰੀ ਜਿਨ੍ਹਾਂ ਨੇ ਉਸ ਨੂੰ ਉਸ ਤਰੀਕੇ ਨਾਲ ਰੈਨੋਵੇਟ ਕੀਤਾ ਵੀ ਇਹਦੀ ਜੇ ਕਹਿੰਦੇ ਲੁੱਕ ਵੀ ਬਰਕਰਾਰ ਰਹੇ ਤੇ ਇਹ ਲੰਮਾ ਸਮਾਂ ਵੀ ਚੱਲੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕਿਸੇ ਹੋਰ ਮਿੱਤਰ ਨੇ ਆਪਣਾ ਪੁਰਾਣਾ ਜੇ ਕਹਦੀਏ ਕਲਚਰ ਜਾਂ ਕੋਈ ਸੱਭਿਆਚਾਰ ਨਾਲ ਰਿਲੇਟਡ ਜਾਂ ਆਪਣੇ ਜੜ੍ਹਾਂ ਵਾਲੀ ਚੀਜ਼ ਸਾਂਭ ਕੇ ਰੱਖਿਆ, ਦਰਵਾਜ਼ਾ, ਘਰ, ਪੁਰਾਣੀ ਹਵੇਲੀ, ਤਾਂ ਕਮੈਂਟ ਜ਼ਰੂਰ ਕਰਿਓ, ਅਸੀਂ ਤੁਹਾਡੀ ਵੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਵਾਂਗੇ। ਇਹ ਵੀ ਬਾਪੂ ਜੀ ਦਰਵਾਜ਼ਾ ਦਰਵਾਜ਼ੇ ਦੇ ਨਾਲ ਦੀ ਬਿਲਡਿੰਗ ਹੈ ਜੀ?
ਹਾਂ, ਉਹ ਨਾਲ ਦੀ ਜਿਹੜੀ ਇੱਧਰਲੀ ਆ।
ਉਹ ਲਾਲ ਲਾਲ ਹੈ ਜੀ।
ਹਾਂ, ਲੱਗ ਰਹੇ, ਹਾਂ।
ਠੀਕ ਹੈ ਜੀ।
ਹਾਂ,
ਉਧਰ ਕੀ ਕੀ ਰਹਿ ਜਾਂਦਾ ਜੀ? ਇੱਕ ਬਰਾਂਡਾ ਰਹਿ ਜਾਂਦਾ ਜੀ।
ਬਰਾਂਡਾ ਹੀ ਆ ਇਕੱਲਾ ਬਸ, ਉਹ 'ਚ ਸਮਾਨ ਧਰਨ ਵਾਸਤੇ ਆ ਜੀ।
ਠੀਕ ਹੈ ਜੀ। ਬਹੁਤ ਵੱਡੀ ਚੀਜ਼ ਹੁੰਦੀ ਹੈ ਕਿਉਂਕਿ ਥੋੜ੍ਹੇ ਜਿਹੇ ਉਹਦੇ ਲਈ ਆਪਾਂ ਢਾਹ ਦਿੰਦੇ ਹਾਂ, ਪਰ ਇਹ ਲੰਮਾ ਸਮਾਂ ਯਾਦ ਰਹਿਣ ਵਾਲੀਆਂ ਚੀਜ਼ਾਂ ਨੇ। ਜੇ ਕਹਿ ਦਈਏ 100 ਸਾਲ ਪੁਰਾਣੀ ਚੀਜ਼ ਦੇਖਣ ਨੂੰ ਨਹੀਂ ਮਿਲਦੀ, ਪਰ ਆਪਣੇ ਘਰ ਦੇ ਵਿੱਚੋਂ ਸਾਰੀਆਂ ਚੀਜ਼ਾਂ ਬਾਪੂ ਹੋਰਾਂ ਨੇ ਸੇਮ ਰੱਖੀਆਂ ਨੇ।
ਹਾਂਜੀ
ਹਾਂ,
ਤੇ ਬਹੁਤ ਬਹੁਤ ਧੰਨਵਾਦ ਬਾਪੂ ਜੀ, ਤੇ ਬਹੁਤ ਵਧੀਆ ਲੱਗਿਆ।
ਹਾਂ, ਚਲੋ।